ਹੈਲੋ ਜੀ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਅੱਜ ਦਿਨ ਮੰਗਲਵਾਰ ਦਾ ਹੈਗਾ ਤੇ ਮੇਰੀ ਅੱਠ ਕੁ ਵਜੇ ਮੈਂ ਵੀਡੀਓ ਆਪਣੀ ਸਟਾਰਟ ਕਰ ਲਈ ਸੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸਦਾ, ਕਿਉਂਕਿ ਬੁੱਧਵਾਰ ਨੂੰ ਮੈਂ ਕੱਲ੍ਹ ਨੂੰ ਇਹ ਮੇਰੀ ਤੁਹਾਨੂੰ ਤੁਹਾਨੂੰ ਮੇਰੀ ਆਹ ਵਾਲੀ ਵੀਡੀਓ ਕੱਲ੍ਹ ਮਿਲੇਗੀ ਬੁੱਧਵਾਰ ਨੂੰ, ਅਤੇ ਬੁੱਧਵਾਰ ਨੂੰ ਮੇਰਾ ਬਰਥਡੇ ਹੈ। ਸੋ ਮੈਨੂੰ ਸੋਹਣੀ ਸੋਹਣੀਆਂ ਪਿਆਰੀਆਂ ਪਿਆਰੀਆਂ ਵਿਸ਼ਿਜ਼ ਜ਼ਰੂਰ ਕਰਨਾ। ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦੀ ਵਿਸ਼ਿਜ਼ ਦੀ ਵੇਟ ਜ਼ਰੂਰ ਕਰੂੰਗੀ ਅਤੇ ਸਾਰਿਆਂ ਦਾ ਰਿਪਲਾਈ ਵੀ ਜ਼ਰੂਰ ਕਰੂੰਗੀ। ਅਤੇ ਕੱਲ੍ਹ ਹੀ ਆਪਾਂ ਜਾਣਾ ਕਿਤੇ ਬਾਹਰ, ਲੀਜ਼ਾ ਨੂੰ ਲੈਣ ਜਾਣਾ ਆਪਾਂ ਉਹਦੇ ਸਹੁਰਿਆਂ ਤੋਂ, ਫਸਟ ਟਾਈਮ ਰਹਿਣ ਵਾਸਤੇ ਆਏਗੀ। ਸੋ ਉਹ ਵਾਲਾ ਵਲੋਗ ਤੁਹਾਨੂੰ ਮੇਰਾ ਪਰਸੋਂ ਦੇਖਣ ਨੂੰ ਮਿਲੇਗਾ। ਅਤੇ ਉਸ ਤੋਂ ਪਹਿਲਾਂ ਆਪਾਂ ਇਹ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਸ ਹੁਣ ਮੈਂ ਆਪਣਾ ਕਰ ਰਹੀ ਸੀ ਘਰ ਦਾ ਕੰਮ। ਰਾਤੀ ਨਾ ਮੈਂ ਕੋਈ ਜੁਗਾੜ ਲਾਇਆ ਸੀਗਾ, ਮੈਂ ਲਾਇਆ ਸੀਗਾ ਨੀਚੇ ਬੈੱਡ ਵਾਲੇ ਗੱਦੇ ਲਗਾ ਕੇ ਨਾ ਉੱਪਰ ਸਿੰਪਲ ਗੱਦੇ ਲਗਾ ਕੇ ਅਸੀਂ ਕੋਸ਼ਿਸ਼ ਕਰੀ ਸੀ ਥੋੜ੍ਹਾ ਜਿਹਾ ਉੱਚਾ ਕਰਕੇ ਸੋਵਾਂਗੇ, ਬਟ ਬਹੁਤ ਜ਼ਿਆਦਾ ਖਰਾਬ ਆਈਡੀਆ ਸੀਗਾ ਮੇਰਾ। ਰਾਤੀ ਸਾਰੀ ਰਾਤ ਇੱਕ ਤਾਂ ਨੀਂਦ ਨਹੀਂ ਆਈ, ਦੂਜਾ ਇੰਨੀ ਕਮਰ ਦੁਖੀ, ਇੰਨੀ ਕਮਰ ਦੁਖੀ ਕਿ ਸਵੇਰੇ ਮੇਰੀ ਅਤੇ ਮੰਨੂ ਦੀ ਬੱਸ ਹੋ ਗਈ ਕਿ ਇਹ ਗੱਦੇ ਹੁਣ ਨਹੀਂ ਅੱਗੇ ਤੋਂ ਲਾਉਣੇ, ਇਹਨੂੰ ਨਾਲ ਦੀ ਨਾਲ ਚੱਕ ਤੇ ਮੈਂ ਸਵੇਰੇ ਉੱਠਦੇ ਸਾਰ। ਅਤੇ ਜਿਹੜੇ ਪਹਿਲਾਂ ਵਾਲੇ ਗੱਦੇ ਉੱਪਰ ਪਏ ਸੀ ਉਹਨੂੰ ਪਹਿਲਾਂ ਤਾਂ ਮੈਂ ਧੁੱਪ 'ਚ ਪਾ ਕੇ ਆਈ, ਮੈਂ ਕਿਹਾ ਚਲੋ ਥੋੜ੍ਹੇ ਜਿਹੇ ਧੁੱਪ ਲੱਗ ਜਾਏਗੀ, ਸਹੀ ਹੋ ਜਾਏਗਾ, ਕਿਉਂਕਿ ਮੈਂ ਨਾ ਪੰਦਰਾਂ ਵੀਹ ਦਿਨਾਂ ਬਾਅਦ ਧੁੱਪ ਲਗਾ ਦਿੰਦੀ ਹਾਂ ਗੱਦਿਆਂ ਨੂੰ। ਅਤੇ ਜਿਹੜੇ ਆਹ ਵਾਲੇ ਗੱਦੇ ਸੀਗੇ ਇਹਨਾਂ ਨੂੰ ਮੈਂ ਚੱਕ ਕੇ ਬੈੱਡ ਦੇ ਉੱਪਰ ਹੀ ਰੱਖ ਕੇ ਆਈ ਦੁਬਾਰਾ ਤੋਂ, ਵੀ ਇਹਨੂੰ ਬੈੱਡ ਦੇ ਉੱਤੇ ਲਗਾ ਕੇ ਦੁਬਾਰਾ ਤੋਂ ਸਹੀ ਤਰੀਕੇ ਨਾਲ ਬੈੱਡ ਵਿਛਾ ਦਿੰਦੀ ਹਾਂ। ਅਤੇ ਫਿਰ ਰਾਤੀ ਜਦੋਂ ਮੈਂ ਇਹ ਵਾਲਾ ਜੁਗਾੜ ਕੀਤਾ ਨਾ, ਉਦੋਂ ਨਾ ਮੈਂ ਸੋਫਾ ਵਗੈਰਾ ਸਾਰਾ ਕੁਛ ਬਾਹਰ ਕੱਢਤਾ ਇੱਕ ਵਾਰ ਤਾਂ, ਵੀ ਰਾਤੀ ਮੈਂ ਬਹੁਤ ਜ਼ਿਆਦਾ ਖੇਚਲ ਕਰ ਲਈ ਵੀ ਸਾਰਾ ਕੁਛ ਬਾਹਰ ਕੱਢਤਾ। ਫਿਰ ਸਵੇਰੇ ਉੱਠਦੇ ਸਾਰ ਬਹੁਤ ਜ਼ਿਆਦਾ ਖੇਚਲ ਹੋ ਗਈ ਸੀ ਮੈਨੂੰ। ਫਿਰ ਹੁਣ ਮੈਂ ਸੋਚਿਆ ਕਿ ਸਾਰਾ ਕਮਰਾ ਖਾਲੀ ਹੋ ਹੀ ਗਿਆ, ਸਾਰੇ ਕਮਰੇ ਝਾੜੂ ਵਗੈਰਾ ਵਧੀਆ ਤਰੀਕੇ ਨਾਲ ਲਗਾ ਦਿੰਦੀ ਹਾਂ, ਕਿਉਂਕਿ ਫਿਰ ਜਦੋਂ ਸੋਫਾ ਵਗੈਰਾ ਕੋਈ ਚੀਜ਼ ਪਈ ਹੁੰਦੀ ਨੀਚੋਂ ਦੀ ਮਾਰਨਾ ਔਖਾ ਹੁੰਦਾ ਨਾ, ਝਾੜੂ ਸਹੀ ਤਰੀਕੇ ਨਾਲ ਨਹੀਂ ਨਿਕਲਦਾ। ਬਟ ਹੁਣ ਨਾ ਮੈਂ ਸਾਰਾ ਝਾੜੂ ਮਾਰ ਕੇ ਜੋ ਵੀ ਕੂੜਾ ਸੀ ਉਹਨੂੰ ਡਸਟਬਿਨ 'ਚ ਪਾ ਕੇ ਬਾਹਰ ਸੁੱਟ ਆਉਂਗੀ ਕੂੜੇ ਨੂੰ, ਅਤੇ ਉਸ ਤੋਂ ਬਾਅਦ ਫਿਰ ਮੈਂ ਸੋਫਾ ਵਗੈਰਾ ਲਗਾਉਂਗੀ ਹੁਣ ਆਪਣੇ ਰੂਮ ਦੇ ਵਿੱਚ। ਫਿਰ ਜਦੋਂ ਮੈਂ ਬਾਹਰ ਜਾਊਂਗੀ, ਬਾਹਰ ਵੀ ਮੈਨੂੰ ਬਹੁਤ ਜ਼ਿਆਦਾ ਖਲਾਰਾ ਨਜ਼ਰ ਆਊਗਾ, ਕਿਉਂਕਿ ਨਾ ਰਾਤੀ ਫਿਰ ਉਲਟ ਪਲਟ ਕਰਕੇ ਮੈਂ ਉਵੇਂ ਸੋ ਗਈ ਸੀ, ਕਿਉਂਕਿ ਨਾ ਇੱਕ ਤਾਂ ਸਾਰਾ ਦਿਨ ਮੋਕਸ਼ੀ ਨਾਲ ਮੈਨੂੰ ਤੋਂ ਰੈਸਟ ਨਹੀਂ ਹੋ ਪਾਉਂਦਾ, ਕਿਉਂਕਿ ਕਈ ਵਾਰ ਉਹ ਸੋ ਜਾਂਦੀ ਹੈ, ਕਈ ਵਾਰ ਨਹੀਂ ਸੌਂਦੀ। ਤਾਂ ਫਿਰ ਉਹੀ ਹੈ ਨਾ, ਮੈਂ ਤਾਂ ਸਾਰਾ ਦਿਨ ਲੱਗੀ ਰਹਿੰਦੀ ਹਾਂ, ਸਵੇਰ ਤੋਂ ਲੈ ਕੇ ਰਾਤ ਤੱਕ ਕੰਮ, ਆਪਣੀ ਡਿਊਟੀ ਪੂਰੀ ਕਰਨੀ ਹੁੰਦੀ ਹੈ, ਫਿਰ ਕੁਛ ਯੂਟਿਊਬ ਦਾ ਵੀ ਕੰਮ ਕਰਨਾ ਹੁੰਦਾ। ਬਸ ਫਿਰ ਮੈਂ ਥੱਕ ਜਾਂਦੀ ਥੋੜ੍ਹਾ ਜਿਹਾ, ਫਿਰ ਮੈਂ ਰਾਤੀ ਉਵੇਂ ਛੱਡ ਕੇ ਸੋ ਗਈ ਸੀ ਵੀ ਚਲੋ ਸਵੇਰੇ ਉੱਠ ਕੇ ਕਰ ਲੂੰਗੀ। ਅਤੇ ਫਿਰ ਮੈਂ ਹੁਣ ਕੋਸ਼ਿਸ਼ ਕਰ ਰਹੀ ਸੀ ਕਿ ਮੈਂ ਜਿਹੜਾ ਸੋ ਖਲਾਰਾ ਪਿਆ ਸੀ ਸੋਫੇ ਦੇ ਉੱਤੇ, ਪਹਿਲਾਂ ਤਾਂ ਉਹਨੂੰ ਚੱਕਿਆ, ਫਿਰ ਮੈਂ ਆਪਣਾ ਸੋਫੇ ਨੂੰ ਖਿੱਚਿਆ ਵੀ ਚਲੋ ਖਿੱਚ ਕੇ ਦੇਖਦੀ ਹਾਂ ਵੀ ਮੈਂ ਸਾਈਡ 'ਤੇ ਕਰਕੇ ਦੇਖਦੀ ਹਾਂ ਜੇ ਮੇਰੇ ਤੋਂ ਹੋ ਪਾਉਂਦਾ। ਤਾਂ ਮੈਨੇ ਕੋਸ਼ਿਸ਼ ਕਰੀ ਕਰੀ ਜਿੰਨਾ ਮੇਰੇ ਤੋਂ ਹੋਇਆ, ਮੈਂ ਉਹਨੂੰ ਚੱਕਣ ਦੀ ਪੂਰੀ ਕੋਸ਼ਿਸ਼ ਕਰੀ, ਬਟ ਮੇਰੇ ਤੋਂ ਨਹੀਂ ਹੋ ਰਿਹਾ ਸੀ। ਕਿਉਂ ਕਿਉਂਕਿ ਨਾ ਇੱਕ ਤਾਂ ਸਾਡੇ ਨੀਚੇ ਤੁਸੀਂ ਦੇਖ ਸਕਦੇ ਹੋ ਫਰਸ਼ ਕੱਚਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੈਸੇ ਸਾਡਾ ਫਰਸ਼ ਕੱਚਾ, ਅਸੀਂ ਉੱਪਰ ਨਾ ਸਿੰਪਲ ਸੀਮੈਂਟ ਵਾਲਾ ਫਰਸ਼ ਲਗਵਾਇਆ ਹੋਇਆ ਹੈਗਾ। ਥੋੜ੍ਹੀਆਂ ਜਿਹੀਆਂ ਟਾਈਲਾਂ ਤਾਂ ਹੈਗੀਆਂ ਨੇ, ਬਟ ਥੋੜ੍ਹਾ ਸੀਮੈਂਟ ਵਾਲਾ ਕਰਵਾਇਆ ਹੋਇਆ ਹੈਗਾ। ਅਤੇ ਹੁਣ ਉਸ ਤੋਂ ਬਾਅਦ ਫਿਰ ਮੈਨੂੰ ਇਹ ਸੀ ਇਹ ਨਾ ਖਰਾਬ ਹੋ ਜੇ ਕਿਤੇ, ਇਹ ਵੀ ਨਾ ਉਖੜ ਜੇ, ਫਿਰ ਦੁਬਾਰਾ ਫਿਰ ਸੈਟਿੰਗ ਕਰਾਉਣੀ ਪਊਗੀ। ਤਾਂ ਫਿਰ ਮੈਂ ਮੰਮੀ ਨੂੰ ਕਿਹਾ, ਮੈਂ ਮੰਮੀ ਮੇਰੇ ਨਾਲ ਸੋਫਾ ਚੁਕਾ ਦਿਓ। ਫਿਰ ਮੰਮੀ ਨੇ ਚੁਕਾਤਾ ਸੀ, ਦੋਨਾਂ ਨੇ ਚੱਕ ਲਿਆ। ਉਸ ਤੋਂ ਬਾਅਦ ਫਿਰ ਸੋਫੇ ਨੂੰ ਰਖਵਾ ਕੇ ਮੈਂ ਸੋਫੇ ਨੂੰ ਝਾੜ ਪੂੰਝ ਕੇ ਚੰਗੀ ਤਰ੍ਹਾਂ ਫਿਰ ਕਵਰ ਵਿਛਾ ਰਹੀ ਸੀ, ਵਿੱਚੇ ਮੋਕਸ਼ੀ ਪਰੇਸ਼ਾਨ ਕਰ ਰਹੀ ਸੀ। ਹੁਣ ਤੁਸੀਂ ਦੇਖ ਲੈਣਾ, ਮੋਕਸ਼ੀ ਆਏਗੀ ਅਤੇ ਉੱਪਰ ਨੀਚੇ ਚੜ੍ਹੇਗੀ, ਬਸ ਖਲਾਰਾ ਪਾਏਗੀ। ਉਹ ਸਾਰਾ ਦਿਨ ਸੋਫੇ ਦੇ ਨਾਲ ਐਵੇਂ ਖੇਡਦੀ ਰਹਿੰਦੀ ਹੈਗੀ। ਅਤੇ ਬਸ ਹੁਣ ਮੈਂ ਬਸ ਸੋਫੇ ਦੇ ਉੱਤੇ ਚੰਗੀ ਤਰ੍ਹਾਂ ਕਵਰ ਵਗੈਰਾ ਵਿਛਾ ਕੇ, ਸੋਫੇ ਨੂੰ ਸੈੱਟ ਕਰਕੇ ਫਿਰ ਮੈਂ ਬਾਹਰ ਆ ਜਾਊਂਗੀ। ਜਿਹੜੇ ਬਾਹਰ ਵਾਲਾ ਡਰਾਇੰਗ ਰੂਮ ਦੇ ਵਿੱਚ ਅਸੀਂ ਆਪਣੇ ਬੈੱਡ ਵਗੈਰਾ ਲਗਾਏ ਹੋਏ ਨੇ, ਫਿਰ ਮੈਂ ਉੱਥੇ ਆ ਜਾਊਂਗੀ। ਉੱਥੇ ਆਉਣ ਤੋਂ ਬਾਅਦ ਫਿਰ ਉਹ ਜਿਹੜੇ ਮੈਂ ਰਾਤੀ ਗੱਦੇ ਵਗੈਰਾ ਅੰਦਰ ਰੱਖੇ, ਸਾਰੇ ਗੱਦਿਆਂ ਦੀ ਸੈਟਿੰਗ ਕਰਕੇ ਵਧੀਆ ਤਰੀਕੇ ਨਾਲ ਵਿਛਾ ਕੇ, ਜੋ ਉੱਥੇ ਖਲਾਰਾ ਮੈਨੂੰ ਲੱਗੇਗਾ, ਚਾਦਰ ਚੁੱਦਰ ਯੇ ਵੋ ਸਾਰਾ ਕੁਛ ਤੈਅ ਕਰਕੇ, ਟੈਡੀ ਵਗੈਰਾ ਸਾਈਡ 'ਤੇ ਕਰਕੇ ਫਿਰ ਮੈਂ ਆਪਣੇ ਬੈੱਡਾਂ ਨੂੰ ਚੰਗੀ ਤਰ੍ਹਾਂ ਵਿਛਾਊਂਗੀ। ਕਿਉਂਕਿ ਨਾ ਰਾਤ ਇਹ ਹੁੰਦਾ ਨਾ ਕਿ ਜਿੱਦਣ ਦੇ ਅਸੀਂ ਬੈੱਡ ਬਾਹਰ ਕੱਢੇ ਨੇ, ਜੋ ਵੀ ਸਿਰਹਾਣੇ ਹੁੰਦੇ ਮੰਨ ਲਓ ਰਾਤ ਨੂੰ ਅੰਦਰ ਲੈ ਆਉਂਦੇ ਹਾਂ, ਦਿਨੇ ਬਾਹਰ ਰੱਖ ਦਿੰਦੇ ਹਾਂ, ਉਹ ਫਿਰ ਸਾਰੀ ਸਾਡੀ ਸੈਟਿੰਗ ਦੀ ਉਥਲ ਪੁਥਲ ਹੋਈ ਪਈ ਹੈਗੀ। ਅਤੇ ਬਸ ਇੱਥੇ ਮੋਕਸ਼ੀ ਹੁਣ ਖੇਲ ਰਹੀ ਸੀ, ਬੈੱਡ ਦੇ ਉੱਪਰ ਚੜ੍ਹ ਗਈ ਸੀ। ਜਿੱਥੇ ਜਿੱਥੇ ਮੈਂ ਜਾ ਰਹੀ ਸੀ ਨਾ, ਮੇਰੇ ਪਿੱਛੇ ਪਿੱਛੇ ਜਾ ਰਹੀ ਸੀ, ਕਿਉਂਕਿ ਨਾ ਮੋਕਸ਼ੀ ਮੇਰੇ ਪਿੱਛੇ ਪਿੱਛੇ ਰਹਿੰਦੀ ਹੈ, ਜੋ ਜੋ ਮੈਂ ਕੰਮ ਕਰਦੀ ਰਹੂੰਗੀ ਮੇਰੇ ਨਾਲ ਨਾਲ ਹੀ ਰਹੇਗੀ। ਅਤੇ ਹੁਣ ਫਿਰ ਮੈਂ ਇੱਥੇ ਪਹਿਲਾਂ ਤਾਂ ਗੱਦੇ ਸੈਟਿੰਗ ਕਰਕੇ ਲਗਾ ਰਹੀ ਸੀ, ਅਤੇ ਹੁਣ ਕਹਿ ਰਹੀ ਸੀ ਮੋਕਸ਼ੀ, ਮੰਮਾ ਮੈਂ ਛਾਲ ਮਾਰੂੰਗੀ ਮਾਰੂੰਗੀ। ਮੈਂ ਕਿਹਾ ਮਾਰ ਲੈ ਮਾਰ ਲੈ, ਕੋਈ ਨਹੀਂ। ਅਤੇ ਬਸ ਅਸੀਂ ਦੋਨੋਂ ਜਣੀਆਂ ਇੱਕ ਤਾਂ ਗੱਲਾਂ ਮਾਰ ਰਹੀਆਂ ਸੀ, ਫਿਰ ਮੈਂ ਚਾਦਰ ਝਾੜੀ ਤਾਂ ਉਹਦੇ ਪਤਾ ਨਹੀਂ ਅੱਖਾਂ 'ਚ ਮਿੱਟੀ ਪਈ, ਪਤਾ ਨਹੀਂ ਕੀ, ਫਿਰ ਪਤਾ ਨਹੀਂ ਗੁੱਸਾ ਜਿਹਾ ਕਰਕੇ ਭੱਜ ਗਈ ਥੱਲੇ ਨੂੰ। ਮੈਂ ਕਿਹਾ ਚੱਲ ਜਾ ਵੀ, ਮੈਂ ਚਾਦਰ ਆਸਾਨੀ ਨਾਲ ਵਿਛਾ ਲੂੰਗੀ। ਅਤੇ ਹੁਣ ਬਸ ਉਹ ਚਲ ਗਈ ਸੀ ਅਤੇ ਫਿਰ ਮੈਂ ਚਾਦਰ ਵਿਛਾ ਰਹੀ ਸੀ ਆਪਣੀ। ਅਤੇ ਜਦੋਂ ਮੈਂ ਚਾਦਰ ਵਿਛਾ ਰਹੀ ਸੀ ਨਾ, ਪਤਾ ਨਹੀਂ ਉਹਨੂੰ ਕੀ ਦਿਮਾਗ 'ਚ ਆਇਆ, ਉਹ ਮੈਂ ਆਪਣਾ ਕੈਮਰਾ ਵਗੈਰਾ ਲਗਾ ਰੱਖਿਆ ਸੀ ਨਾ ਸਟੈਂਡ 'ਤੇ, ਤਾਂ ਫਿਰ ਉਹਨੂੰ ਛੇੜਨ ਲੱਗ ਗਈ ਸੀਗੀ ਅਤੇ ਆਪਣੀ ਸਾਈਡ ਕਰ ਰਹੀ ਸੀ ਕੈਮਰੇ ਨੂੰ। ਅਤੇ ਫਿਰ ਮੈਂ ਉਹਨੂੰ ਮਸਾਂ ਹਟਾਇਆ ਵੀ ਨਾ ਕਰ, ਅਤੇ ਫਿਰ ਫਿਰ ਉਹ ਟਿਕ ਵੀ ਗਈ। ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਆਪਣਾ ਕੰਮ ਕਰਨ ਲੱਗ ਗਈ ਸੀ। ਕਿਉਂ ਵੈਸੇ ਤਾਂ ਮੈਨੂੰ ਪਰੇਸ਼ਾਨ ਨਹੀਂ ਕਰਦੀ, ਕੈਮਰਾ ਵਗੈਰਾ ਲੱਗਿਆ ਹੁੰਦਾ ਕਦੇ ਨਹੀਂ ਛੇੜਦੀ, ਬਟ ਅੱਜ ਉਹਨੇ ਥੋੜ੍ਹਾ ਜਿਹਾ ਛੇੜਿਆ, ਤਾਂ ਚਲੋ ਕੋਈ ਨਹੀਂ ਕਰ। ਬਟ ਮੈਂ ਸਟੈਂਡ ਨੂੰ ਨਾ, ਆਪਣੇ ਫੋਨ ਨੂੰ ਸਟੈਂਡ 'ਤੇ ਚੰਗੀ ਤਰ੍ਹਾਂ ਟਿਕਾ ਦਿੰਦੀ ਹਾਂ, ਬਟ ਫਿਰ ਵੀ ਨਾ ਕਈ ਵਾਰ ਮੇਰਾ ਫੋਨ ਗਿਰ ਜਾਂਦਾ ਹੈਗਾ, ਤਾਂ ਕਰਕੇ ਫਿਰ ਮੈਂ ਉਹਨੂੰ ਜ਼ਿਆਦਾ ਛੇੜਨ ਨਹੀਂ ਦਿੰਦੀ ਵੀ ਫੋਨ ਗਿਰ ਗਿਆ, ਐਵੇਂ ਟੁੱਟ ਗਿਆ, ਫਿਰ ਮੇਰਾ ਕੰਮ ਰੁਕ ਜਾਏਗਾ।
ਅਤੇ ਬਸ ਹੁਣ ਮੈਂ ਆਪਣਾ ਚਾਦਰ ਵਿਛਾ ਲੂੰਗੀ। ਅਤੇ ਹੁਣ ਤੁਸੀਂ ਦੇਖਣਾ ਬੈੱਡ ਕਿੰਨਾ ਸੋਹਣਾ ਲੱਗ ਰਿਹਾ ਚਾਦਰ ਵਿਛਾਉਣ ਤੋਂ ਬਾਅਦ। ਅਤੇ ਫਿਰ ਮੈਂ ਜਿਹੜੇ ਵੀ ਸਿਰਹਾਣੇ ਕਮਰੇ 'ਚ ਪਏ ਸੀ, ਉਹਨੂੰ ਲਿਆ ਕੇ ਇੱਥੇ ਰੱਖੂੰਗੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਹੈ, ਸਿਰਹਾਣੇ ਰਾਤ ਨੂੰ ਅੰਦਰ ਲੈ ਜਾਂਦੇ ਹਾਂ, ਸ਼ਾਮ ਨੂੰ ਸਵੇਰੇ ਮੈਂ ਬਾਹਰ ਕੱਢ ਦਿੰਦੀ ਹੈਗੀ ਬਸ। ਸੋ ਹਾਂਜੀ ਫਰੈਂਡਸ, ਬੈਡ ਬੈੱਡਸ਼ੀਟ ਮੈਂ ਵਿਛਾ ਦਿੱਤੀ ਸੀ ਅਤੇ ਉੱਪਰ ਟੈਡੀ ਵਗੈਰਾ ਰੱਖਤੇ ਸੀਗੇ ਜਿਹੜੇ ਜਿਹੜੇ ਮੈਨੂੰ ਲੱਗ ਰਹੇ ਸੀਗੇ, ਕਿਉਂਕਿ ਨਾ ਫਿਰ ਹੋਰ ਕਿਤੇ ਥਾਂ ਵੀ ਨਹੀਂ ਹੈ ਟੈਡੀ ਵਗੈਰਾ ਰੱਖਣ ਨੂੰ। ਮੈਂ ਕਿਹਾ ਚਲੋ ਇੱਥੇ ਰੱਖ ਦਿੰਦੇ ਹਾਂ, ਕਿਉਂਕਿ ਸਾਰਾ ਦਿਨ ਅਸੀਂ ਇਸ ਰੂਮ 'ਚ ਤਾਂ ਘੱਟ ਹੀ ਆਉਂਦੇ ਹਾਂ, ਅਸੀਂ ਏ ਸੀ ਵਾਲੇ ਰੂਮ 'ਚ ਜ਼ਿਆਦਾ ਰਹਿੰਦੇ ਹੈਗੇ। ਤਾਂ ਕਰਕੇ ਫਿਰ ਇੱਥੇ ਕੁਛ ਮੋਕਸ਼ੀ ਦੇ ਕੱਪੜੇ ਵਗੈਰਾ ਖਿਲਰੇ ਪਏ ਸੀਗੇ, ਉਹਨੂੰ ਮੈਂ ਚੰਗੀ ਤਰ੍ਹਾਂ ਕੀਤਾ ਤੈਅ ਅਤੇ ਕੱਪੜੇ ਵਗੈਰਾ ਸਾਈਡ 'ਤੇ ਉਹਦੇ ਜਿਹੜੇ ਵੀ ਜਿੱਥੇ ਜਿੱਥੇ ਮੈਨੂੰ ਲੱਗ ਰਿਹਾ ਸੀ ਕਿ ਹੈ ਨਾ ਬੱਚੇ ਦੇ ਉਹਦੇ ਕੱਪੜੇ ਜਿੱਥੇ ਜਿੱਥੇ ਰੱਖਣੇ ਮੈਂ ਉਹਦੇ ਰੱਖਤੇ ਸੀ। ਕੁਛ ਉਹਦੇ ਡੇਲੀ ਵੇਅਰ ਦੇ ਕੱਪੜੇ ਦਾ, ਜਿਵੇਂ ਪਜਾਮੀਆਂ ਲਾ ਲਓ, ਮੋਕਸ਼ੀ ਕੋਲ ਬਹੁਤ ਸਾਰੇ ਪਜਾਮੇ ਹਨ, ਉਹਦੇ ਵਾਸਤੇ ਮੈਂ ਇੱਕ ਉਹਦਾ ਥੈਲਾ ਲਾਇਆ ਹੋਇਆ ਸਪੈਸ਼ਲ ਮੋਕਸ਼ੀ ਦੇ ਪਜਾਮੇ ਵਾਸਤੇ, ਉਹਦੇ 'ਚ ਹੀ ਰੱਖਦੀ ਹੈਗੀ। ਅਤੇ ਬਸ ਹੁਣ ਇੱਥੇ ਚਾਦਰਾਂ ਵਗੈਰਾ ਸੀ ਜੋ ਅਸੀਂ ਰਾਤ ਨੂੰ ਲੈਂਦੇ ਹੈਗੇ, ਉਹ ਮੈਂ ਤੈਅ ਕਰ ਰਹੀ ਸੀ। ਕੁਛ ਮੰਨੂ ਦੇ ਕੱਪੜੇ ਸੀ ਪ੍ਰੈਸ ਕਰਨ ਵਾਲੇ, ਜਿਹੜੇ ਕਿ ਮੰਨੂ ਨੇ ਕੱਢ ਕੇ ਵਿੱਚੋਂ ਲਏ ਸੀਗੇ ਵੀ ਇਹਨਾਂ ਨੇ ਪਾਉਣੇ ਸੀ, ਅਤੇ ਫਿਰ ਇਹ ਐਵੇਂ ਰੱਖ ਗਏ ਸੀ। ਮੈਂ ਕਿਹਾ ਚਲੋ ਇਹਨੂੰ ਗਠੜੀ ਵਿੱਚ ਬੰਨ੍ਹ ਦਿੰਦੀ ਹਾਂ, ਵੀ ਜਿੱਦਣ ਪ੍ਰੈਸ ਲਗਾਉਂਗੀ ਉੱਦਣ ਹੀ ਸਾਰਿਆਂ ਨੂੰ ਇਕੱਠਿਆਂ ਨੂੰ ਪ੍ਰੈਸ ਕਰ ਲੂੰਗੀ। ਵੈਸੇ ਮੈਨੂੰ ਪ੍ਰੈਸ ਲਾਉਣ 'ਚ ਬਹੁਤ ਘੋਲ ਆਉਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਕੁਛ ਕੁਛ ਦਿਨ ਬੀਤ ਜਾਂਦੇ, ਫਿਰ ਜਾ ਕੇ ਤੇ ਪ੍ਰੈਸ ਲਗਾਉਂਗੀ, ਨਹੀਂ ਤਾਂ ਫਿਰ ਮੈਂ ਇਹਨਾਂ ਨੂੰ ਡੇਲੀ ਵੀ ਹਸ ਆਪਣੇ ਹਸਬੈਂਡ ਨੂੰ ਵੀ ਡੇਲੀ ਪ੍ਰੈਸ ਕਰਕੇ ਦੇ ਦਿੰਦੀ ਹਾਂ ਵੀ ਆਹ ਲਓ ਪਾ ਲਓ, ਫਿਰ ਇਹ ਪਾ ਲੈਂਦੇ ਹੈਗੇ। ਉਸ ਤੋਂ ਬਾਅਦ ਫਿਰ ਚਾਦਰਾਂ ਵਗੈਰਾ ਸਾਰਾ ਕੁਛ ਆਪਦੀ ਉਹਨਾਂ ਦੀ ਥਾਂ 'ਤੇ ਰੱਖਣ ਤੋਂ ਬਾਅਦ ਫਿਰ ਮੈਂ ਆਪਣੀ ਲੋਬੀ ਨੂੰ ਚੰਗੀ ਤਰ੍ਹਾਂ ਸਾਫ਼ ਕਰੂੰਗੀ, ਕਿਉਂਕਿ ਲੋਬੀ ਦੇ ਵਿੱਚ ਵੀ ਬਹੁਤ ਸਾਰਾ ਖਲਾਰਾ ਪਿਆ ਸੀ, ਕੁਰਸੀਆਂ ਦਾ ਜਾਂ ਟੇਬਲ ਦੇ ਉੱਪਰ ਖਲਾਰਾ ਪਿਆ ਸੀ। ਫਿਰ ਮੈਂ ਸਾਹਮਣੇ ਦੇਖਿਆ ਟੀ ਵੀ ਟਰੋਲੀ 'ਤੇ ਵੀ ਬਹੁਤ ਡਸਟ ਆਈ ਪਈ ਸੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਹੈ ਨਾ, ਹਨੇਰੀ ਵਗੈਰਾ ਆਈ ਹੋਈ ਸੀਗੀ। ਹਨੇਰੀ ਕਰਕੇ ਫਿਰ ਥੋੜ੍ਹਾ ਜਿਹਾ ਡਸਟ ਆਈ ਹੋਈ ਸੀ ਅੰਦਰ, ਤਾਂ ਫਿਰ ਉਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਤਾ। ਫਰਿੱਜ ਦੇ ਨੇੜੇ ਜਿੱਥੇ ਜਿੱਥੇ ਮੈਨੂੰ ਲੱਗਿਆ ਵੀ ਡਸਟ ਆ, ਉਹਦਾ 'ਤੇ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀਗਾ। ਅਤੇ ਫਿਰ ਮੈਂ ਲੋਬੀ ਵਾਲੀ ਚਾਦਰ ਨੂੰ ਵੀ ਚੰਗੀ ਤਰ੍ਹਾਂ ਬੈੱਡਸ਼ੀਟ ਨੂੰ ਵਿਛਾਤਾ ਸੀਗਾ ਝਾੜ ਪੂੰਝ ਕਰਕੇ। ਅਤੇ ਹੁਣ ਤੁਸੀਂ ਦੇਖ ਲਓ ਰੂਮ ਦਾ ਹਾਲ ਕੀ ਹੈ, ਅਤੇ ਇਸ ਤੋਂ ਬਾਅਦ ਦੇਖਣਾ ਕਿੰਨਾ ਸੋਹਣਾ ਸਾਫ਼ ਸੁਥਰਾ ਹੋ ਜਾਏਗਾ।
ਸੋ ਹਾਂਜੀ, ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ, ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਜਿਹੜਾ ਕੋਈ ਮੇਰੇ ਚੈਨਲ ਤੇ ਪਹਿਲੀ ਵਾਰ ਆਉਂਦਾ ਗਾ। ਬਾਕੀ ਤੁਹਾਨੂੰ ਸਾਰਿਆਂ ਨੂੰ ਮੇਰੇ ਪਤਾ ਹੀ ਹੈ ਵੀ ਮੇਰੀ ਡੇਲੀ ਵੀਡੀਓ ਆਉਂਦੀ ਹੈ ਕਿ ਗਿਆਰਾਂ ਤੋਂ ਬਾਰਾਂ ਦੇ ਵਿੱਚ। ਮੈਂ ਤੁਹਾਨੂੰ ਫਿਰ ਦੁਬਾਰਾ ਤੋਂ ਦੱਸ ਦਿੰਦੀ ਹਾਂ, ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਅਪਲੋਡ ਕਰਦੀ ਹਾਂ। ਕਦੇ ਹੋਇਆ ਕਿ ਹੈ ਨਾ ਕੰਮ ਰਾਤ ਨੂੰ ਨਾ ਮੈਂ ਕੰਪਲੀਟ ਕਰ ਪਾਵਾਂ ਤਾਂ ਹੋ ਜਾਂਦਾ ਕਈ ਵਾਰ ਲੇਟ ਹੋ ਜਾਂਦੀ ਹੈਗੀ, ਨਹੀਂ ਤਾਂ ਮੇਰੀ ਹਮੇਸ਼ਾ ਟਾਈਮਿੰਗ ਇਹੀ ਹੈ ਸੇਮ। ਅਤੇ ਬਸ ਹੁਣ ਮੈਂ ਆਪਣਾ ਸਾਹਮਣੇ ਜੋ ਵੀ ਡਸਟ ਵਗੈਰਾ ਸੀ ਸਾਫ਼ ਕਰ ਰਹੀ ਸੀਗੀ। ਉਸ ਤੋਂ ਬਾਅਦ ਫਿਰ ਜਿਹੜਾ ਮੈਂ ਝਾੜੂ ਲਈ ਸੀ ਮਾਰਨ ਵਾਸਤੇ, ਉਹ ਫਿਰ ਮੋਕਸ਼ੀ ਫੜ ਕੇ ਬੈਠ ਗਈ ਸੀ, ਮੈਨੂੰ ਝਾੜੂ ਬਿਲਕੁਲ ਨਹੀਂ ਦੇ ਰਹੀ ਸੀ ਮਾਰਨ ਵਾਸਤੇ। ਤਾਂ ਫਿਰ ਮੈਂ ਇਹਨੂੰ ਸੋਚਿਆ ਕਿਸੇ ਨਾ ਕਿਸੇ ਤਰੀਕੇ ਨਾਲ ਲਾਰੇ ਲਗਾਉਂਦੀ ਹਾਂ ਵੀ ਮੈਨੂੰ ਝਾੜੂ ਦੇ ਦੇਗੀ, ਵੀ ਫਿਰ ਮੈਂ ਆਰਾਮ ਨਾਲ ਕੰਮ ਕਰ ਲੂੰਗੀ, ਕਿਉਂਕਿ ਇੱਕ ਤਾਂ ਫਿਰ ਮੈਂ ਸ਼ੂਟਿੰਗ ਕਰ ਰਹੀ ਸੀ, ਇੱਕ ਮੈਂ ਘਰ ਦਾ ਕੰਮ ਕਰਨਾ ਸੀ, ਫਿਰ ਡਬਲ ਡਬਲ ਮਾਈਂਡ ਟ੍ਰਿਪਲ ਹੋ ਜਾਂਦਾ, ਕਿਉਂਕਿ ਵਿੱਚ ਮੋਕਸ਼ੀ ਵੀ ਪਰੇਸ਼ਾਨ ਕਰਦੀ ਹੈਗੀ। ਤਾਂ ਕਰਕੇ ਫਿਰ ਮੈਂ ਉਹਨੂੰ ਲਾਰੇ ਲਾਉਣ ਲਈ ਪੈਸੇ ਵਗੈਰਾ ਦੇ ਰਹੀ ਸੀ ਕਿ ਜਾ ਤੂੰ ਚੀਜ਼ੀ ਵਗੈਰਾ ਲੈ ਆ, ਜਾਂ ਮੈਂ ਕਹਿ ਰਹੀ ਸੀ ਪਾਪਾ ਨੂੰ ਬਾਹਰ ਬੂਰ ਲੈ ਜਾਓ ਇਹਨੂੰ, ਵੀ ਘੁਮਾਓ ਕਿਤੇ, ਵੀ ਥੋੜ੍ਹਾ ਜਿਹਾ ਨਾਲ ਤਾਂ ਬਾਹਰ ਦੇਖ ਆਏਗੀ, ਘੁੰਮ ਆਏਗੀ, ਵੀ ਮੈਨੂੰ ਪਰੇਸ਼ਾਨ ਨਹੀਂ ਕਰੇਗੀ, ਮੈਂ ਕੰਮ ਫਟਾਫਟ ਆਸਾਨੀ ਨਾਲ ਕਰ ਲੂੰ। ਕਿਉਂਕਿ ਨਾ ਸਵੇਰ ਦੀ ਲੱਗੀ ਹੋਈ ਸੀ, ਗਿਆਰਾਂ ਵੱਜ ਗਏ ਸੀ ਮੈਨੂੰ ਲੱਗਦਾ ਜਦੋਂ ਮੈਂ ਝਾੜੂ ਮਾਰ ਰਹੀ ਸੀਗੀ। ਤਾਂ ਕਰਕੇ ਫਿਰ ਉੱਥੇ ਮੈਂ ਹੁਣ ਇਹਨੂੰ ਪੈਸੇ ਦੇਊਂਗੀ ਵੀ ਜਾ ਤੂੰ ਚੀਜ਼ ਵਗੈਰਾ ਲਿਆ। ਬ ਫਿਰ ਬਾਅਦ 'ਚ ਚੱਲ ਗਈ ਸੀ, ਫਿਰ ਮੈਂ ਆਪਣਾ ਕੰਮ ਆਰਾਮ ਨਾਲ ਕਰ ਲਿਆ ਸੀ। ਝਾੜੂ ਵੀ ਜਦੋਂ ਪੋਚਾ ਲਗਾਉਣ ਲੱਗੀ ਸੀ ਉਹ ਤਾਂ ਆ ਗਈ ਸੀ, ਬਟ ਬਟ ਇਹ ਹੈ ਕਿ ਜਦੋਂ ਪੋਚਾ ਵਗੈਰਾ ਲਗਾ ਰਹੀ ਸੀ ਨਾ, ਉਦੋਂ ਚੀਜ਼ ਵਗੈਰਾ ਨਾਲੇ ਪੋਇਮ ਲਗਾ ਦਿੱਤੀ ਸੀ ਇਹਨੂੰ ਫੋਨ ਦੇ ਵਿੱਚ, ਫਿਰ ਆਰਾਮ ਨਾਲ ਮੈਂ ਆਪਣਾ ਪੋਚਾ ਲਾ ਲਿਆ ਸੀ, ਇਹ ਧਿਆਨੇ ਲੱਗ ਗਈ ਸੀਗੀ। ਅਤੇ ਬਸ ਫਿਰ ਇਹ ਸਾਰਾ ਦਿਨ ਐਂ ਕਰਦੀ ਹੈਗੀ, ਜਦੋਂ ਵੀ ਇਹਨੂੰ ਲੱਗਦਾ ਕਿ ਹੈ ਨਾ ਫਰੀ ਆ, ਜਦੋਂ ਮਨ ਨਹੀਂ ਲੱਗ ਰਿਹਾ ਹੋਊਗਾ ਤਾਂ ਫਰਿੱਜ ਕੋਲ ਆ ਕੇ ਖੜ੍ਹ ਜਾਏਗੀ, ਫਰਿੱਜ ਨੂੰ ਚੈੱਕ ਕਰੇਗੀ, ਜੋ ਵੀ ਖਾਣਾ ਪੀਣਾ ਇਹਨੂੰ ਐਂ ਹੁੰਦਾ ਫਰਿੱਜ 'ਚ ਕੁਛ ਖਾਣ ਪੀਣ ਨੂੰ ਪਿਆ ਹੋਊਗਾ ਤਾਂ ਖਾ ਲੂੰਗੀ। ਪਤਾ ਨਹੀਂ ਫਰਿੱਜ 'ਚ ਬੜਾ ਵੜਦੀ ਹੈ, ਬਟ ਅਸੀਂ ਬਹੁਤ ਰੋਕਦੇ ਹਾਂ ਇਹਨੂੰ ਵੀ ਨਾ ਵੜ, ਕਿਉਂਕਿ ਅੱਜ ਕੱਲ੍ਹ ਬਹੁਤ ਹੈ ਨਾ ਕਰੰਟ ਜਿਹੇ ਆ ਜਾਂਦੇ ਆ ਫਰਿੱਜ ਦੇ ਵਿੱਚ, ਤਾਂ ਕਰਕੇ। ਸੋ ਤੁਹਾਡੇ ਸਾਰਿਆਂ ਨਾਲ ਗੱਲਾਂ ਮਾਰਦੇ ਮਾਰਦੇ ਨਾਲ ਹੀ ਮੇਰੇ ਝਾੜੂ ਲੱਗ ਜਾਂਦਾ ਹੈਗਾ। ਅਤੇ ਹੁਣ ਮੈਂ ਸਾਰੇ ਘਰ ਦੇ ਵਿੱਚ ਲਗਾ ਲੂੰਗੀ ਝਾੜੂ। ਅਤੇ ਝਾੜੂ ਲਗਾਉਣ ਤੋਂ ਬਾਅਦ ਜਿੱਥੇ ਜਿੱਥੇ ਮੈਨੂੰ ਨਾ ਲੱਗ ਰਿਹਾ ਸੀ ਕਿਚਨ ਦੇ ਵਿੱਚ ਸਾਰੇ ਪਾਸੇ ਮੈਂ ਝਾੜੂ ਲਗਾਤਾ ਸੀਗਾ। ਫਿਰ ਝਾੜੂ ਲਗਾਉਣ ਤੋਂ ਬਾਅਦ ਫਿਰ ਡਸਟ ਪੈਡ ਦੇ ਵਿੱਚ ਪਾ ਕੇ ਬਾਹਰ ਸਾਰੇ ਜਿਹੜਾ ਕੂੜਾ ਸੀ ਉਹਨੂੰ ਸੱਟ ਆਈ ਸੀ। ਅਤੇ ਫਿਰ ਉਸ ਤੋਂ ਬਾਅਦ ਫਿਰ ਵਾਰੀ ਪੋਚੇ ਦੇ ਆ ਜਾਂਦੇ, ਕਿਉਂਕਿ ਨਾ ਝਾੜੂ ਪੋਚਾ ਆਪਾਂ ਡੇਲੀ ਲਗਾਈ ਦਾ ਹੀ ਹੈ, ਬਟ ਨਾ ਹਨੇਰੀ ਵਾਲੇ ਮੌਸਮ ਹੋਏ ਪਏ ਆ ਨਾ, ਝਾੜ ਸਫਾਈਆਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਸਵੇਰੇ ਸਫਾਈਆਂ ਕਰ ਦਈਦੀਆਂ ਅਤੇ ਸ਼ਾਮ ਨੂੰ ਫਿਰ ਹਨੇਰੀ ਜਿਹੀ ਆ ਜਾਂਦੀ ਹੈ, ਫਿਰ ਜਿਹੜਾ ਧੂੜ ਮਿੱਟੀ ਹੁੰਦੀ ਹੈ ਸਾਰੀ ਅੰਦਰ ਆ ਕੇ ਵੜ ਜਾਂਦੀ ਹੈ, ਫਿਰ ਕੋਈ ਫਾਇਦਾ ਜਿਹਾ ਨਹੀਂ ਲੱਗਦਾ ਹੈਗਾ ਸਫਾਈ ਕਰਨ ਦਾ। ਕਈ ਵਾਰ ਤਾਂ ਮਨ ਐਂ ਕਰਦਾ ਕਿ ਨਾ ਹੀ ਕਰੋ, ਅਤੇ ਫਿਰ ਇਹ ਹੁੰਦਾ ਕਿ ਜੇ ਆਪਾਂ ਨਹੀਂ ਸਾਫ਼ ਕਰਦੇ ਤਾਂ ਆਪਣੇ ਮਨ ਨੂੰ ਵੀ ਸ਼ਾਂਤੀ ਨਹੀਂ ਮਿਲਦੀ ਹੈ ਨਾ, ਫਿਰ ਕਰਨਾ ਤਾਂ ਪੈਂਦਾ ਹੀ ਹੈ, ਡੇਲੀ ਸਫਾਈ ਤਾਂ ਕਰਨੀ ਪੈਂਦੀ ਘਰ ਦੇ ਵਿੱਚ। ਅਤੇ ਇੱਥੇ ਸਾਡਾ ਖਾਣਾ ਪੀਣਾ ਸਾਰਿਆਂ ਦਾ ਹੋਇਆ ਹੋਇਆ ਸੀ। ਸਵੇਰੇ ਅਸੀਂ ਮੰਮੀ ਨੇ ਨਾਸ਼ਤਾ ਬਣਾ ਦਿੱਤਾ ਸੀ, ਸਾਰਿਆਂ ਨੇ ਕਰ ਲਿਆ ਸੀਗਾ ਨਾਸ਼ਤਾ। ਅਤੇ ਸਵੇਰੇ ਚਟਨੀ ਕੁੱਟੀ ਸੀ, ਉਹਦੇ ਨਾਲ ਸਾਰਿਆਂ ਨੇ ਨਾਸ਼ਤਾ ਕਰ ਲਿਆ ਸੀਗਾ। ਅਤੇ ਅੱਜ ਆਪਾਂ ਸਬਜ਼ੀ ਬਣਾਈ ਸੀ ਆਲੂ ਬੈਂਗਣ ਦੀ, ਆਲੂ ਬੈਂਗਣ ਦੀ ਸਬਜ਼ੀ ਬਣਾਈ ਸੀ। ਬੈਂਗਣ ਨੂੰ ਨਾ ਬੈਂਗਣਾਂ ਨੂੰ ਪਏ ਸੀ ਛੋਟੇ ਛੋਟੇ ਜਿਹੇ ਬੈਂਗਣ ਪਏ ਸੀ, ਉਹਨਾਂ ਨੂੰ ਫਰਾਈ ਕਰ ਲਿਆ ਸੀ ਅਤੇ ਨਾਲ ਆਲੂ ਪਿਆਜ਼ ਨੂੰ ਫਰਾਈ ਕਰਕੇ ਬਸ ਉਹੀ ਸਬਜ਼ੀ ਬਣਾ ਲਈ ਸੀ। ਫਿਰ ਇਹਨਾਂ ਦੀ ਦੁਕਾਨ 'ਤੇ ਰੋਟੀ ਉਸੇ ਨਾਲ ਗਈ ਸੀਗੀ। ਅਤੇ ਬਸ ਉਸ ਤੋਂ ਬਾਅਦ ਫਿਰ ਮੋਕਸ਼ੀ ਅੱਜ ਸੋ ਵੀ ਗਈ। ਵੈਸੇ ਤਾਂ ਮੋਕਸ਼ੀ ਸੋਈ ਸੀ, ਤਿੰਨ ਕੁ ਵਜੇ ਸੋ ਗਈ ਸੀ ਮੋਕਸ਼ੀ। ਅਤੇ ਅਤੇ ਬਸ ਉਸ ਤੋਂ ਬਾਅਦ ਫਿਰ ਮੇਰਾ ਅੱਜ ਦਾ ਦਿਨ ਉਹ ਸਾਰਾ ਵਧੀਆ ਰਿਹਾ। ਮੈਂ ਤੁਹਾਡੇ ਸਾਰਿਆਂ ਨਾਲ ਵੀਡੀਓ ਵੀ ਸ਼ੇਅਰ ਕਰ ਲਈ। ਸੋ ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ, ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਮੇਰੀ ਵੀਡੀਓ ਨੂੰ ਅੱਗੇ ਤੋਂ ਅੱਗੇ ਆਪਣੇ ਫਰੈਂਡਸ ਨਾਲ, ਆਪਣੇ ਗਰੁੱਪ ਨਾਲ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਅਤੇ ਬਸ ਹੁਣ ਫਿਰ ਵਾਰੀ ਆ ਜਾਂਦੀ ਆਪਣੇ ਪੋਚੇ ਦੀ, ਕਿਉਂਕਿ ਸਾਰੇ ਆਪਾਂ ਕੰਮ ਕਰ ਲੈਂਦੇ ਹਾਂ। ਜੇ ਆਪਾਂ ਪੋਚਾ ਨਾ ਲਗਾਈਏ ਤਾਂ ਆਪਣਾ ਨੂੰ ਕਿਰਚ ਕਿਰਚ ਜਿਹੀ ਲੱਗੀ ਰਹੇਗੀ। ਜਦੋਂ ਤੱਕ ਆਪਣੀ ਪੂਰੀ ਕਲੀਅਰ ਤਰੀਕੇ ਨਾਲ ਪੋਚਾ ਲੱਗ ਜਾਂਦਾ, ਸਫਾਈ ਨਹੀਂ ਹੋ ਜਾਂਦੀ, ਉਦੋਂ ਉਦੋਂ ਤੱਕ ਆਪਣੇ ਮਨ ਨੂੰ ਟਿਕਾ ਨਹੀਂ ਆਉਣਾ ਕਿ ਹਾਂ ਕੰਮ ਹੋਇਆ ਹੀ ਨਹੀਂ ਕੰਪਲੀਟ। ਜਿਵੇਂ ਬਸ ਲ ਸਭ ਤੋਂ ਮੇਰਾ ਲਾਸਟ ਕੰਮ ਇਹ ਹੁੰਦਾ ਕਿ ਪੋਚਾ ਲਗਾਉਣਾ। ਅਤੇ ਇੱਥੇ ਮੈਂ ਨਹਾਈ ਵੀ ਨਹੀਂ ਹੋਈ ਸੀ, ਫਿਰ ਮੈਂ ਆਪਣਾ ਸਾਰੀ ਸਫਾਈਆਂ ਕਰ ਕੁਰ ਕੇ ਬਾਅਦ ਦੇ ਵਿੱਚ ਨਹਾ ਕੇ ਆਈ ਸੀਗੀ। ਮੈਂ ਨਾਲ ਨਾਲ ਪੋਚੇ ਲਗਾਉਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਨਹਾ ਲਈ ਸੀ, ਬਟ ਮੈਂ ਉਹ ਵੀਡੀਓ ਤਾਂ ਨਹੀਂ ਸ਼ੂਟ ਕੀਤੀ ਕਿਉਂਕਿ ਮੇਰਾ ਸਵੇਰ ਦਾ ਮੈਂ ਆਪਣਾ ਸ਼ੂਟ ਕਰ ਲਿਆ ਸੀਗਾ ਤੁਹਾਡੇ ਸਾਰਿਆਂ ਲਈ, ਉਹ ਮੇਰਾ ਕੰਪਲੀਟ ਹੋ ਗਿਆ ਸੀਗਾ। ਤਾਂ ਕਰਕੇ ਫਿਰ ਮੈਂ ਜ਼ਿਆਦਾ ਸ਼ੂਟਿੰਗ ਨਹੀਂ ਕੀਤੀ ਵੀ ਚਲੋ ਮੇਰੀ ਵੀਡੀਓ ਵੀ ਲੰਬੀ ਹੋ ਜਾਏਗੀ, ਫਿਰ ਕਿਤੇ ਤੁਸੀਂ ਸਾਰੇ ਜਣੇ ਬੋਰ ਵੀ ਨਾ ਹੋ ਜਾਓ, ਤਾਂ ਕਰਕੇ ਫਿਰ ਮੈਂ ਜ਼ਿਆਦਾ ਸ਼ੂਟਿੰਗ ਅੱਗੇ ਨਹੀਂ ਕੀਤੀ ਸੀਗੀ। ਅਤੇ ਬਾਕੀ ਮੈਂ ਸਾਰੇ ਘਰ ਦੇ ਵਿੱਚ, ਦੂਜੇ ਰੂਮ ਦੇ ਵਿੱਚ, ਡਰਾਇੰਗ ਰੂਮ ਦੇ ਵਿੱਚ ਅਤੇ ਕਿਚਨ ਦੇ ਵਿੱਚ ਸਾਰੇ ਪਾਸੇ ਪੋਚਾ ਲਗਾ ਲਿਆ ਸੀ, ਜੋ ਕਿ ਤੁਹਾਨੂੰ ਸਾਰਿਆਂ ਨੂੰ ਮੇਰੇ ਵੀਡੀਓ ਦੇ ਵਿੱਚ ਦੇਖ ਹੀ ਲਿਆ ਗਾ। ਅਤੇ ਹੋਰ ਇੱਕ ਗੱਲ, ਤੇ ਮੈਨੂੰ ਪਿਆਰੀਆਂ ਜਿਹੀਆਂ ਵਿਸ਼ਿਜ਼ ਜ਼ਰੂਰ ਦੇਣਾ ਆਪਣੀ। ਜੇ ਹਾਲੇ ਤੱਕ ਤੁਸੀਂ ਨਹੀਂ ਕਮੈਂਟ ਕੀਤਾ ਤਾਂ ਮੈਨੂੰ ਜ਼ਰੂਰ ਕਮੈਂਟ ਕਰਨਾ ਪਿਆਰਾ ਜਿਹਾ ਕਿ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਕਿੱਦਾਂ ਲੱਗੀ ਹੈ। ਅਤੇ ਡੇਲੀ ਮੈਨੂੰ ਕਮੈਂਟ ਕਰਿਆ ਕਰੋ ਜਿਹੜੇ ਜਿਹੜੇ ਮੇਰੀ ਵੀਡੀਓ ਨੂੰ ਦੇਖਦੇ ਹੋ, ਕਿਉਂਕਿ ਤੁਸੀਂ ਸਾਰੇ ਵੀਡੀਓ ਤਾਂ ਦੇਖਦੇ ਹੋ ਬਟ ਕਮੈਂਟ ਕਰਨਾ ਕਿਤੇ ਨਾ ਕਿਤੇ ਭੁੱਲ ਜਾਂਦੇ ਹੋ। ਮੈਨੂੰ ਕਮੈਂਟ ਡੇਲੀ ਕਰਿਆ ਕਰੋ ਅਤੇ ਵੀਡੀਓ ਨੂੰ ਲਾਈਕ ਵੀ ਡੇਲੀ ਕਰਿਆ ਕਰੋ, ਕਿਉਂਕਿ ਤੁਸੀਂ ਸਾਰੇ ਵੀਡੀਓ ਵੀ ਦੇਖ ਰਹੇ ਹੋ, ਲਾਈਕ ਨਹੀਂ ਕਰਦੇ। ਲਾਈਕ ਵੀ ਕਰਿਆ ਕਰੋ। ਤੁਹਾਡੇ ਇੱਕ ਲਾਈਕ ਨਾਲ ਹੈ ਨਾ ਕੁਝ ਨਹੀਂ ਜਾਣਾ, ਤੁਸੀਂ ਇੱਕ ਬਟਨ ਦੱਬਣਾ, ਬਟ ਮੈਨੂੰ ਮੋਟੀਵੇਸ਼ਨ ਮਿਲਣਾ, ਮੈਨੂੰ ਐਵੇਂ ਹੋ ਜਾਏਗਾ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆ ਰਹੀ ਹੈ। ਅਤੇ ਬਸ ਮੇਰੀ ਅੱਜ ਦੀ ਇਹੀ ਵੀਡੀਓ ਸੀ। ਜੇ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਰਹੀ ਹੈ ਤਾਂ ਆਪਣੇ ਫਰੈਂਡਸ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਹੁਣੇ ਕਰ ਦਿਓ ਸ਼ੇਅਰ, ਹੁਣੇ ਬਟਨ ਦੱਬ ਦਿਓ ਫਟਾਫਟ ਜ ਮੇਰੀ ਵੀਡੀਓ ਦੇਖਦੇ ਦੇਖਦੇ ਹੀ। ਅਤੇ ਬਸ ਮੇਰੀ ਅੱਜ ਦੀ ਇਹੀ ਵੀਡੀਓ ਸੀ, ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੈ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੇ ਤੁਸੀਂ ਫਸਟ ਟਾਈਮ ਆਏ ਹੋ। ਬਾਕੀ ਜਿਹੜੇ ਮੈਨੂੰ ਡੇਲੀ ਦੇਖ ਹੀ ਰਹੇ ਉਹਨਾਂ ਨੂੰ ਤਾਂ ਮੇਰਾ ਰੂਟੀਨ ਪਤਾ ਹੀ ਹੈ। ਅਤੇ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ। ਸਾਰੇ ਆਪਣਾ ਜ਼ਰੂਰ ਧਿਆਨ ਰੱਖਿਓ, ਬਾਏ ਬਾਏ।